ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ ਖਬਰਾਂ ਹੁਣ ਤੱਕ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਪੰਜਾਬ ਨਗਰ ਨਿਗਮ ਚੋਣਾਂ ਤੋਂ ਕਰ ਲੈਂਦੇ ਹਾਂ। ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ 21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਅਤੇ ਨਗਰ ਕੌਂਸਲ ਚੋਣਾਂ ਸੰਬੰਧੀ ਬੀਤੇ ਦਿਨੀ ਆਮ ਆਦਮੀ ਪਾਰਟੀ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ ਅਤੇ ਇਸ ਮੀਟਿੰਗ ਦੇ ਮਗਰੋਂ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਨਗਰ ਨਿਗਮ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰਾਂ ਦੀ ਪਹਿਲੀ ਸੂਚੀ ਦਾ ਐਲਾਨ ਵੀ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ 60-70% ਦੇ ਕਰੀਬ ਉਮੀਦਵਾਰਾਂ ਦੀ ਸੂਚੀ ਸ਼ਾਮ ਤੱਕ ਜਾਰੀ ਹੋ ਜਾਵੇਗੀ ਅਤੇ ਰਹਿੰਦੇ ਉਮੀਦਵਾਰਾਂ ਦੀ ਸੂਚੀ ਭਲਕੇ ਯਾਨੀ ਕਿ ਅੱਜ ਆਉਣ ਦੇ ਸੰਕੇਤ ਵੀ ਅਮਨ ਅਰੋੜਾ ਵੱਲੋਂ ਦਿੱਤੇ ਗਏ। ਉੱਥੇ ਹੀ ਅਮਨ ਅਰੋੜਾ ਨੇ ਕਿਹਾ ਕਿ ਇਹਨਾਂ ਚੋਣਾਂ ਦੇ ਲਈ ਪੂਰੇ ਪੰਜਾਬ ਨੂੰ 10 ਜ਼ੋਨਾਂ ਦੇ ਵਿੱਚ ਵੰਡਿਆ ਗਿਆ ਅਤੇ ਜਿਸ ਤਰ੍ਹਾਂ ਦਾ ਉਤਸ਼ਾਹ ਇਸ ਮੀਟਿੰਗ ਅਤੇ ਸਮੁੱਚੇ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ, ਉਸ ਤੋਂ ਸਾਨੂੰ ਯਕੀਨ ਹੈ ਕਿ ਬਹੁਤ ਵੱਡੀ ਗਿਣਤੀ ਦੇ ਨਾਲ ਕਾਰਪੋਰੇਸ਼ਨ ਕਮੇਟੀਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਜਿੱਤ ਦਿਵਾਉਣਗੇ। ਉੱਥੇ ਹੀ ਅਮਨ ਅਰੋੜਾ ਨੇ ਕਿਹਾ ਕਿ ਲੋਕਾਂ ਨੇ ਪਿਛਲੇ 3 ਸਾਲਾਂ 'ਚ ਦੇਖ ਲਿਆ ਕਿ ਜਿਸ ਰਫ਼ਤਾਰ ਦੇ ਨਾਲ ਕੰਮ ਹੋਇਆ, ਜੇਕਰ ਇਸ ਨੂੰ ਜਾਰੀ ਰੱਖਣਾ ਤਾਂ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਚੁਣ ਕੇ ਭੇਜਣਾ ਪਵੇਗਾ ਤਾਂ ਜੋ ਲੋਕਾਂ ਦੇ ਕੰਮ ਨੇ ਜਿਹੜੇ ਹੋ ਸਕਣ। ਉਹਨਾਂ ਕਿਹਾ ਕਿ ਇਹਨਾਂ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਣ ਜਾ ਰਹੀ ਹੈ ਅਤੇ ਅਮਨ ਅਰੋੜਾ ਨੇ ਭਾਜਪਾ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਨਿਸ਼ਾਨਾ ਸਾਧਦਿਆਂ ਕਿਹਾ ਕਿ ਵੋਟਾਂ 'ਚ ਜਿੱਤਣ ਦਾ ਭਾਜਪਾ ਦਾ ਭਰਮ ਭੁਲੇਖਾ ਪੰਜਾਬ ਦੇ ਲੋਕ 21 ਦਸੰਬਰ ਨੂੰ ਤੋੜ ਦੇਣਗੇ।
21 ਤਾਰੀਖ ਨੂੰ 977 ਵਾਰਡਸ ਦੇ ਵਿੱਚ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ। 46 ਕਮੇਟੀਆਂ ਔਰ ਕਾਰਪੋਰੇਸ਼ਨਾਂ ਔਰ 49 ਬਾਈ ਇਲੈਕਸ਼ਨਸ ਨੇ। 977 ਵਾਰਡਾਂ ਦੇ ਵਿੱਚੋਂ ਕੈਂਡੀਡੇਟਸ ਦੀ ਸਿਲੈਕਸ਼ਨ ਫੇਅਰ ਹੋਵੇ, ਮੈਰਿਟ ਦੇ ਉੱਪਰ ਹੋਵੇ, ਹਰ ਕਿਸੇ ਨੂੰ ਉਹਦਾ ਬਣਦਾ ਹੱਕ ਹੈ ਜਿਹੜਾ ਉਹ ਮਿਲੇ। ਇਹਦੇ ਲਈ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਡਾਕਟਰ ਸੰਦੀਪ ਪਾਠਕ ਜੀ ਸਾਡੇ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਨੇ, ਇਹਨਾਂ ਸਾਰਿਆਂ ਦੇ ਸਲਾਹ ਮਸ਼ਵਰੇ ਦੇ ਨਾਲ ਔਰ ਡਾਇਰੈਕਸ਼ਨਸ ਦੇ ਨਾਲ ਪੂਰੇ ਪੰਜਾਬ ਨੂੰ 10 ਜ਼ੋਨਸ ਦੇ ਵਿੱਚ ਅਸੀਂ ਡਿਵਾਈਡ ਕੀਤਾ। 5 ਕਾਰਪੋਰੇਸ਼ਨਸ ਔਰ 5 ਜੋ ਉਹਨਾਂ ਦੇ ਜ਼ੋਨਲ ਏਰੀਆ ਸੀਗੇ ਜਿੱਥੇ ਕਮੇਟੀਆਂ ਨੇ ਛੋਟੀਆਂ, ਉਹਨੂੰ 10 ਏਰੀਆਜ਼ ਦੇ ਵਿੱਚ ਡਿਵਾਈਡ ਕਰਕੇ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਐਮਪੀ, ਐਮਪੀ ਦੇ ਕੈਂਡੀਡੇਟ ਸਾਹਿਬਾਨ, ਐਮਐਲਏ, ਸਾਡੇ ਆਰਗੇਨਾਈਜੇਸ਼ਨ ਦੇ ਜ਼ਿਲ੍ਹੇ ਤੋਂ ਲੈ ਕੇ ਜ਼ੋਨ ਤੱਕ ਦੇ ਆਫਿਸ ਬੀਅਰਰਸ ਨੇ ਉਹ ਬਣਾਏ ਗਏ। ਹਰ ਜੋ ਸਕਰੀਨਿੰਗ ਕਮੇਟੀ ਸੀ 9 ਮੈਂਬਰੀ ਸੀ ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 977 ਉਮੀਦਵਾਰਾਂ ਦੀ ਵਾਰਡ ਪੱਧਰ ਦੇ ਉੱਪਰ ਚੋਣ ਦੇ ਲਈ ਇਹ ਪਹਿਲੀ ਵਾਰੀ ਹੋਇਆ ਕਿ ਤਕਰੀਬਨ 350 ਜਿਹੜੇ ਆਫਿਸ ਬੀਅਰਰਸ ਨੇ, ਪਾਰਟੀ ਦੇ ਅਹੁਦੇਦਾਰ ਨੇ, ਉਹਨਾਂ ਨੇ ਪਾਰਟਿਸਿਪੇਟ ਕੀਤਾ ਇਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ।
ਨਿਚਲੇ ਲੋਕਲ ਪੱਧਰ ਦੇ ਉੱਪਰ, ਕਾਰਪੋਰੇਸ਼ਨ ਔਰ ਕਮੇਟੀਆਂ ਦੇ ਪੱਧਰ ਦੇ ਉੱਪਰ ਮਲਟੀਪਲ ਮੀਟਿੰਗਾਂ ਨੇ ਜਿਹੜੀਆਂ ਉਹ ਹੋਈਆਂ ਨੇ ਔਰ ਕੰਸੈਂਸਸ ਦੇ ਨਾਲ, ਸਹਿਮਤੀ ਦੇ ਨਾਲ ਇਹ ਇਲੈਕਸ਼ਨਾਂ ਦੇ ਵਿੱਚ ਫੇਅਰ, ਜੈਨੂਇਨ, ਰੀਜ਼ਨੇਬਲ ਕੈਂਡੀਡੇਟਸ ਨੇ, ਜਿਹੜੇ ਜਿੱਤਣ ਵਾਲੇ ਕੈਂਡੀਡੇਟਸ ਨੇ, ਉਹਨਾਂ ਦੀ ਸਿਲੈਕਸ਼ਨ ਦਾ ਇਹ ਪ੍ਰੋਸੈਸ ਅਡਾਪਟ ਕੀਤਾ ਗਿਆ। ਔਰ ਮੈਂ ਇਹ ਮੰਨ ਕੇ ਚੱਲਦਾ ਕਿ ਜਿਸ ਤਰ੍ਹਾਂ ਦਾ ਉਤਸ਼ਾਹ ਅੱਜ ਇਸ ਮੀਟਿੰਗ ਦੇ ਵਿੱਚ ਔਰ ਸਮੁੱਚੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਉਹਦੇ ਨਾਲ ਅਸੀਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਨਾਲ, ਚਾਹੇ ਜਲੰਧਰ ਵੈਸਟ ਦੀ ਆਪਾਂ ਗੱਲ ਕਰ ਲਈਏ ਜਾਂ ਇਹਨਾਂ ਤਿੰਨ ਬਾਈ ਇਲੈਕਸ਼ਨ ਦੀ ਗੱਲ ਕਰ ਲਈਏ, ਉਹ ਤੋਂ ਪਹਿਲਾਂ ਪੰਚਾਇਤਾਂ ਦੀ ਗੱਲ ਕਰ ਲਈਏ, ਇਹਨਾਂ 977 ਵਾਰਡਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਕਾਰਪੋਰੇਸ਼ਨ ਔਰ ਕਮੇਟੀਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਜਿੱਤ ਬਖਸ਼ਣ ਜਾ ਰਹੇ ਨੇ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਫਤਿਹਗੜ੍ਹ ਸਾਹਿਬ ਦੇ ਮਾਤਾ ਗੁਜਰੀ ਸਕੂਲ ਆਫ ਐਮੀਨੈਂਸ ਦਾ ਦੌਰਾ ਕੀਤਾ ਗਿਆ ਅਤੇ ਇਸ ਮੌਕੇ ਸਕੂਲ ਦੇ ਵਿੱਚ 11ਵੀਂ ਕਾਮਰਸ ਦੇ ਵਿੱਚ ਪੜ੍ਹਦੀ ਵਿਦਿਆਰਥਣ ਜਸਪ੍ਰੀਤ ਕੌਰ ਨੇ ਪੰਜਾਬੀ ਲੋਕ ਗੀਤ ਵੀ ਪੇਸ਼ ਕੀਤਾ। ਇਸ ਮੌਕੇ ਵਿਦਿਆਰਥਣ ਵੱਲੋਂ ਪੇਸ਼ ਕੀਤੇ ਗਏ ਲੋਕ ਗੀਤ ਤੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਕਾਫੀ ਪ੍ਰਭਾਵਿਤ ਵੀ ਦਿਖਾਈ ਦਿੱਤੇ। ਉੱਥੇ ਹੀ ਵਿਦਿਆਰਥਣ ਦੀ ਪ੍ਰਤਿਭਾ ਤੋਂ ਖੁਸ਼ ਹੋ ਕੇ ਸਿੱਖਿਆ ਮੰਤਰੀ ਉਸ ਦੀ ਹੌਸਲਾ ਅਫਜ਼ਾਈ ਦੇ ਲਈ ਉਸ ਦੇ ਘਰ ਤਲਾਨੀਆਂ ਤੱਕ ਇਸ ਵਿਦਿਆਰਥਣ ਨੂੰ ਛੱਡਣ ਦੇ ਲਈ ਵੀ ਪਹੁੰਚ ਗਏ ਅਤੇ ਵਿਦਿਆਰਥਣ ਦੀ ਭਰਪੂਰ ਸ਼ਲਾਘਾ ਵੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਕੀਤੀ ਗਈ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅੱਜ ਮਾਤਾ ਗੁਜਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸਾਹਿਬ ਵਿਖੇ ਸਕੂਲ ਦੀ ਚੈਕਿੰਗ ਕਰਨ ਲਈ ਪਹੁੰਚੇ। ਇਸ ਦੌਰਾਨ ਜਦੋਂ ਸਕੂਲ ਦੀ ਛੁੱਟੀ ਹੋਈ ਤਾਂ ਸਕੂਲ ਦੀ ਬੱਸ ਵਿੱਚ ਬੈਠੇ ਵਿਦਿਆਰਥੀਆਂ ਨਾਲ ਵੀ ਸਿੱਖਿਆ ਮੰਤਰੀ ਨੇ ਮੁਲਾਕਾਤ ਕੀਤੀ। ਇਸ ਦੌਰਾਨ ਉਹਨਾਂ ਨੂੰ ਪਿੰਡ ਤਲਾਨੀਆਂ ਦੀ ਰਹਿਣ ਵਾਲੀ ਪਲੱਸ 1 ਦੀ ਵਿਦਿਆਰਥਣ ਜਸਪ੍ਰੀਤ ਕੌਰ ਜਸ ਮਿਲਦੀ ਹੈ, ਜੋ ਕਿ ਸਿੱਖਿਆ ਮੰਤਰੀ ਨੂੰ ਇੱਕ ਗੀਤ ਸੁਣਾਉਂਦੀ ਹੈ, ਜਿਸ ਤੋਂ ਬਾਅਦ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉਸ ਬੱਚੀ ਨੂੰ ਕਹਿੰਦੇ ਨੇ, "ਬੱਚੀ, ਅੱਜ ਤੂੰ ਸਕੂਲ ਦੀ ਬੱਸ ਵਿੱਚ ਘਰ ਨਹੀਂ ਜਾਏਂਗੀ, ਬਲਕਿ ਅੱਜ ਮੇਰੀ ਗੱਡੀ ਵਿੱਚ ਮੈਂ ਤੈਨੂੰ ਘਰ ਛੱਡਣ ਜਾਵਾਂਗਾ।" ਸੋ ਗੱਲਬਾਤ ਕਰਦੇ ਹਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ। ਸਤਿ ਸ਼੍ਰੀ ਅਕਾਲ।
ਜੀ ਦੋਸਤ, ਬੋਲੋ।
ਸਰ, ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਇੱਕ ਸਕੂਲ ਗਿਆ ਸੀ ਜੀ, ਮਾਤਾ ਗੁਜਰੀ ਸਕੂਲ ਆਫ ਐਮੀਨੈਂਸ, ਤੇ ਉੱਥੇ ਬੱਚੀ ਮਿਲੀ, ਬੱਚੀ ਗਾਉਂਦੀ ਹੈ ਤੇ ਇਹਨਾਂ ਵਾਅਦਾ ਕੀਤਾ ਸੀ ਕਿ ਇਹਨੂੰ ਘਰੇ ਛੱਡ ਕੇ ਆਵਾਂਗੇ ਤੇ ਇਹਨਾਂ ਦੇ ਮਾਤਾ ਪਿਤਾ ਮਿਲੇ। ਅਸੀਂ ਪੰਜਾਬ ਦੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀ ਕਿ ਸਿੱਖਿਆ ਤੇ ਸਿਹਤ ਉੱਤੇ ਕੰਮ ਕਰਾਂਗੇ। ਮੈਂ ਇਹ ਨਹੀਂ ਦਾਅਵਾ ਕਰਦਾ ਕਿ ਮੈਂ ਸਾਰੇ ਸਕੂਲ ਠੀਕ ਕਰਤੇ ਆ, ਸਾਡੀ ਸਰਕਾਰ ਨੇ ਸਭ ਠੀਕ ਕਰਤੇ, ਪਰ ਬਹੁਤ ਜ਼ਿਆਦਾ ਮਿਹਨਤ। ਤੁਸੀਂ ਇਸ ਬੱਚੇ ਦੀ ਯੂਨੀਫਾਰਮ ਦੇਖ ਸਕਦੇ ਹੋ, ਇਹ NIFT Bangalore ਤੋਂ ਡਿਜ਼ਾਈਨ ਹੈ। ਪੰਜਾਬ ਦੇ ਕਿਸੇ ਵੀ ਪ੍ਰਾਈਵੇਟ ਸਕੂਲ ਦੀ ਇੰਨੀ ਸ਼ਾਨਦਾਰ ਯੂਨੀਫਾਰਮ ਨਹੀਂ ਹੋ ਸਕਦੀ ਅਤੇ ਇਸ ਯੂਨੀਫਾਰਮ ਦੇ ਲਈ 4000 ਰੁਪਏ ਅਸੀਂ ਬੱਚਿਆਂ ਨੂੰ ਦਿੰਦੇ ਹਾਂ ਤਾਂ ਕਿ ਮਾਤਾ ਪਿਤਾ ਤੇ ਬੋਝ ਨਾ ਪਵੇ। ਟਰੈਕ ਸੂਟ ਹੈ। ਬੱਚੀ ਇਸ ਪਿੰਡ ਦੇ ਪਿੰਡ ਵਾਸੀ ਖੜੇ ਨੇ, ਬਾਕੀ ਬੱਸ ਆਉਂਦੀ ਹੈ ਤੇ ਉਦਾਂ ਦੀ ਬੱਸ ਹੈ ਜਿਵੇਂ ਪ੍ਰਾਈਵੇਟ ਸਕੂਲ ਚ ਆਉਂਦੀ ਸੀ, ਪੀਲੇ ਰੰਗ ਦੀ ਬੱਸ ਹੈ। ਇਹਨਾਂ ਨੂੰ ਤੁਸੀਂ ਆਪ, ਇਹਨਾਂ ਦੇ ਪਿਤਾ ਆਪ ਇੱਕ ਬੈਂਕ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਆ। ਅਸੀਂ ਸਰਕਾਰੀ ਸਕੂਲ ਚ ਆਪ ਜੈਸੇ ਐਕਸ ਆਰਮੀ ਮੈਨ, ਤੁਸੀਂ ਜਾ ਕੇ ਮਿਲ, ਐਕਸ ਆਰਮੀ ਮੈਨ, ਅਸੀਂ ਉੱਥੇ ਸਿਕਿਉਰਿਟੀ ਗਾਰਡ ਦਿੱਤੇ ਹੈ, ਕੈਂਪਸ ਮੈਨੇਜਰ ਦਿੱਤਾ। 4 ਕਰੋੜ ਦੀ ਲਾਗਤ ਦੇ ਨਾਲ ਸਕੂਲ ਦੇ ਵਿੱਚ ਕੰਮ ਚੱਲਦਾ ਪਿਆ। ਉਸ ਨੂੰ ਵੀ ਅਸੀਂ ਜਲਦ ਤੋਂ ਜਲਦ ਕੋਸ਼ਿਸ਼ ਕਰਾਂਗੇ ਕਿ ਇਸੀ ਜਿਹੜਾ ਅਕੈਡਮਿਕ ਸੀਜ਼ਨ ਹੈ, ਮਾਰਚ ਤੱਕ ਉਹ ਕੰਮ ਵੀ ਪੂਰਾ ਹੋ ਜਾਵੇ। ਤੇ ਮੈਂ ਬਾਕੀ ਤੁਸੀਂ ਇਹਨਾਂ ਨੂੰ ਪੁੱਛੋ।
ਸੋ ਗੱਲਬਾਤ ਕਰਦੇ ਹਾਂ ਬੇਟੀ ਨਾਲ ਵੀ। ਕੀ ਕਹਿਣਾ ਚਾਹੁੰਦੇ ਹੋ, ਸਿੱਖਿਆ ਮੰਤਰੀ ਸਾਡੇ ਘਰੇ ਆਏ ਨੇ?
ਮਤਲਬ ਪਹਿਲੀ ਵਾਰ ਹੀ ਏਦਾਂ ਹੋਇਆ ਹੈ ਤੇ ਬਹੁਤ ਅੱਛਾ ਫੀਲ ਕਰ ਰਿਹਾ। ਮੇਰੇ ਕੋਲ ਵਰਡਸ ਹੀ ਹੈ ਨਹੀਂ ਗੇ ਕਿ ਮੈਂ ਕੁਝ ਕਹਾਂ।
ਗੱਲਬਾਤ ਕਰਦੇ ਹਾਂ ਲੜਕੀ ਦੇ ਪਿਤਾ ਨਾਲ ਵੀ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੰਤਰੀ ਸਾਹਿਬ ਤੁਹਾਡੇ ਘਰ ਵਿੱਚ ਪਹੁੰਚੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੀ ਕਿਰਪਾ ਹੋਈ ਹੈ, ਸਾਡੇ ਘਰ ਸਿੱਖਿਆ ਮੰਤਰੀ ਸਾਹਿਬ ਪਹੁੰਚੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਜਿੰਨੇ ਵੀ ਸੱਜਣ ਸਾਡੇ ਘਰ ਮੰਤਰੀ ਸਾਹਿਬ ਆਏ ਨੇ, ਸਾਰਿਆਂ ਦਾ ਇੱਥੇ ਆਉਣ ਤੇ ਅਸੀਂ welcome ਕਰਦੇ ਹਾਂ। ਸਾਰਿਆਂ ਨੂੰ ਜੀ ਆਇਆਂ ਨੂੰ। ਸਪੈਸ਼ਲੀ ਸਾਡੇ ਮੈਡਮ ਅਨੀਤਾ ਮੈਮ ਜੀ, ਜਿਨ੍ਹਾਂ ਕੋਲ ਮੈਂ ਪੜ੍ਹਿਆ ਤੇ ਹੁਣ ਮੇਰੀ ਬੱਚੀ ਵੀ ਪੜ੍ਹ ਰਹੀ ਹੈ, ਉਹਨਾਂ ਦਾ ਬਹੁਤ ਬਹੁਤ welcome ਸਾਡੇ ਘਰ ਆਉਣ ਤੇ। ਬਹੁਤ ਵਧੀਆ ਹਰਜੋਤ ਸਿੰਘ ਬੈਂਸ ਦੀ ਜਿਹੜੀ ਸੋਚ ਹੈ।
ਤੁਸੀਂ ਇਸੇ ਸਕੂਲ ਚ ਪੜ੍ਹੇ ਹੋ? ਮਾਤਾ ਗੁਜਰੀ ਸਕੂਲ ਚ ਪੜ੍ਹੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ, ਇਹ ਸੋਚ ਹੈ ਜਿਹੜੀ ਹਰਜੋਤ ਸਿੰਘ ਬੈਂਸ ਸਾਹਿਬ ਦੀ, ਬਹੁਤ ਵਧੀਆ ਸੋਚ ਹੈ। ਮਤਲਬ ਇਹਨਾਂ ਦਾ ਟਾਰਗੇਟ ਬਹੁਤ ਵਧੀਆ ਨੇ। ਪਰਮਾਤਮਾ ਇਹਨਾਂ ਦੇ ਨਾਲ ਰਹੇ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਕਦੇ ਸੋਚਿਆ ਸੀ ਕਿ ਮੰਤਰੀ ਤੁਹਾਡੇ ਘਰੇ ਆਣਗੇ?
ਸੋਚਿਆ, ਉਹਦੇ ਸੁਪਨਾ ਵੀ ਨਹੀਂ ਸੀ ਲਿਆ ਕਦੇ, ਮਨ ਚ ਆਇਆ ਵੀ ਨਹੀਂ ਸੀਗਾ ਵੀ ਏਦਾਂ ਹੋਊਗਾ। ਮਤਲਬ ਮੈਂ ਕਹਿਣਾ ਚਾਹੁੰਦਾ ਵੀ ਆਉਣ ਵਾਲੇ ਸਮਾਜ ਨੂੰ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਵੀ ਆਪਣੀ ਬੇਟੀਆਂ ਦੇ ਉੱਪਰ ਹਮੇਸ਼ਾ ਪ੍ਰਾਊਡ ਫੀਲ ਕਰੋ। ਕਦੇ ਵੀ ਇਹ ਨਾ ਸੋਚੋ ਵੀ ਮੇਰੀ ਬੇਟੀ ਕੁੜੀ ਹੈ। ਬੇਟੀ ਦੇ ਉੱਪਰ ਮਾਣ ਕਰੋ, ਉਹਨੂੰ ਜੀਵਨ ਦਾ ਅਧਿਕਾਰ ਦਿਓ, ਉਹਨੂੰ ਆਜ਼ਾਦੀ ਦਿਓ ਵੀ ਬੇਟਾ ਤੂੰ ਪੜ੍ਹ, ਮੈਂ ਇਸ ਤੇ ਸਪੋਰਟ ਕਰਾਂਗੇ। ਜਿਸ ਸਕੂਲ ਵਿੱਚ ਜਾਣਾ ਚਾਹੁੰਦੀ ਵੀ ਸਪੋਰਟ ਕਰੋ, ਉਹਦੇ ਪਿੱਛੇ ਬੰਦਿਸ਼ਾਂ ਨਾ ਲਾਓ ਇੰਨੀਆਂ, ਉਹਨੂੰ ਮਤਲਬ ਪੜ੍ਹਾਓ ਲਿਖਾਓ ਜਿੰਨਾ ਜਿੰਨਾ ਪੜ੍ਹ ਸਕਦੀ ਹੈ।
ਸਰਕਾਰ ਕਹਿੰਦੀ ਸੀ ਬਦਲਾਵ ਲਿਆਵਾਂਗੇ, ਤੁਹਾਨੂੰ ਲੱਗ ਰਿਹਾ ਕਿ ਬਦਲਾਅ ਆ ਰਿਹਾ ਹੈ?
ਹਾਂਜੀ, ਸਾਨੂੰ ਤਾਂ ਲੱਗ ਰਿਹਾ ਜੀ, ਮਤਲਬ ਜਿਹੜੇ ਹਿਸਾਬ ਨਾਲ ਅਸੀਂ ਮਾਹੌਲ ਦੇਖ ਰਹੇ ਹਾਂ, ਬਹੁਤ ਵਧੀਆ ਮਾਹੌਲ ਹੈ, ਵਧੀਆ।
ਕਿ ਅੱਜ ਮਿਨਿਸਟਰ ਸਾਹਿਬ ਪਹੁੰਚੇ।
ਏਦਾਂ ਕਦੇ ਹੋਇਆ ਨਹੀਂ ਸੀਗਾ ਵੀ ਸਿੱਖਿਆ ਮੰਤਰੀ ਖੁਦ ਕਿਸੇ ਇੱਕ ਨੋਰਮਲ ਇਨਸਾਨ ਦੇ ਘਰ ਪਹੁੰਚੇ ਹੋਣ।
ਜੀ ਜੀ।
ਬਾਕੀ ਬਦਲਾਅ ਹੈਗਾ ਜੀ।
ਮੇਰੇ ਪਾਪਾ ਵਰਗੇ ਪਾਪਾ ਸਾਰਿਆਂ ਨੂੰ ਦੇਣ, ਕਿਉਂਕਿ ਪਾਪਾ ਨੇ ਮੈਨੂੰ ਉੱਡਣ ਲਈ ਪੰਖ ਦਿੱਤੇ ਆ।
Very good.
ਤੇ ਮੈਂ ਬਹੁਤ ਪਾਪਾ ਤੇ ਪ੍ਰਾਊਡ ਫੀਲ ਕਰਦੀ ਆ ਮੈਂ।
ਬਸ।
ਤੇ ਮੈਂ ਸਰ ਨੂੰ ਵੀ, ਸਰ ਦਾ ਵੀ thank you ਕਹਿਣਾ ਚਾਹੁੰਦੀ ਹਾਂ ਕਿ ਸਰ, ਤੁਸੀਂ ਮੈਨੂੰ ਓਪਰਚੁਨਿਟੀ ਦਿੱਤੀ, ਤੁਸੀਂ ਮੇਰੇ ਘਰ ਆਏ, ਹਨਾ। ਤੇ ਮੈਂ ਰੱਬ ਅੱਗੇ ਇੱਕੋ ਪ੍ਰੇ ਕਰਦੀ ਆ ਕਿ ਜਿਹੜੇ ਟਾਰਗੇਟ ਨੂੰ ਲੈ ਕੇ ਤੁਸੀਂ ਤੁਰੇ ਹੋ ਨਾ, ਰੱਬ ਕਰੇ ਤੁਸੀਂ ਉਹ ਤੋਂ ਵੀ ਬੈਟਰ ਕਰ ਜਾਓ।
ਬੇਟੀ, ਕੀ ਸੁਣਾਓਗੇ, ਮੰਤਰੀ ਸਾਹਿਬ ਤੁਹਾਡੇ ਘਰੇ ਪਹੁੰਚੇ ਨੇ?
ਮੈਂ ਇੱਕ ਸ਼ਬਦ ਸੁਣਾ ਦਿੰਦੀ ਹਾਂ। ਜਦੋਂ ਮਤਲਬ ਚਮਕੌਰ ਸਾਹਿਬ ਦੇ ਵਿੱਚ ਘੇਰਾ ਪਿਆ ਸੀਗਾ ਹਨਾ, ਤੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਨੇ ਸ਼ਹੀਦੀ ਪਾਈ ਸੀਗੀ। ਉਦੋਂ ਭਾਈ ਜੈਤਾ ਜੀ ਜਿਹੜੇ ਸੀਗੇ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੀਗੇ। ਤੇ ਜਦੋਂ ਮਤਲਬ ਪੰਜ ਪਿਆਰਿਆਂ ਦਾ ਹੁਕਮ ਹੋਇਆ ਕਿ ਤੁਸੀਂ ਗੜ੍ਹੀ ਛੱਡਣ ਦਾ ਫੈਸਲਾ ਲੈ ਲਓ, ਤੇ ਉਦੋਂ ਜਦੋਂ ਬਾਬਾ ਜੀ ਨੇ ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਕੀਤਾ ਤੇ ਜਦੋਂ ਉੱਥੋਂ ਤੁਰਨ ਲੱਗੇ ਤਾਂ ਭਾਈ ਜੈਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਬਾਬਾ ਜੀ, ਤੁਸੀਂ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਤਾਂ ਪਾ ਦਿਓ, ਜੱਗ ਦੀ ਰੀਤ ਚੱਲੀ ਆਈ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਇਹ ਤਾਂ ਜੱਗ ਦੀਆਂ ਰੀਤਾਂ ਨੇ, ਪਰ ਮੈਂ ਆਪਣੇ ਦੋ ਪੁੱਤਰਾਂ ਤੇ ਕਫਨ ਨਹੀਂ ਪਾ ਸਕਦਾ, because ਇਹ ਸਾਰਾ ਹੀ ਖਾਲਸਾ ਜਿਹੜਾ ਹੈ ਉਹ ਮੇਰਾ ਪੁੱਤਰ ਹੈ। ਉਦੋਂ ਦੀਆਂ ਦੋ ਲਾਈਨਾਂ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਕਿਵੇਂ ਛੱਡ ਜਾਂ ਮੁਸੀਬਤਾਂ ਚ ਪਾ ਕੇ ਪੁੱਤਾਂ ਤੋਂ ਪਿਆਰਾ ਖਾਲਸਾ, ਕਿਵੇਂ ਛੱਡ ਜਾਂ ਮੁਸੀਬਤਾਂ ਚ ਪਾ ਕੇ ਪੁੱਤਾਂ ਤੋਂ ਪਿਆਰਾ ਖਾਲਸਾ। ਜਾਪਿਆ ਜਾ ਖਤਰਾ ਏ ਜਾਨ ਪੀਰੇ ਹਿੰਦ ਨੂੰ, ਛੱਡਣ ਲਈ ਗੜ੍ਹੀ ਸਿੰਘਾਂ ਆਖਿਆ ਗੋਬਿੰਦ ਨੂੰ। ਜਾਪਿਆ ਜਾ ਖਤਰਾ ਏ ਜਾਨ ਪੀਰੇ ਹਿੰਦ ਨੂੰ, ਛੱਡਣ ਲਈ ਗੜ੍ਹੀ ਸਿੰਘਾਂ ਆਖਿਆ ਗੋਬਿੰਦ ਨੂੰ। ਸੁਣੀ ਸਿੰਘਾਂ ਦੀ ਜਾ ਗੱਲ, ਹੋਇਆ ਕਾਲਜੇ ਚ ਸੱਲ, ਬੋਲੇ ਗੁਰੂ ਜੀ ਰਤਾ ਕੁ ਗੁੱਸਾ ਖਾ ਕੇ, ਪੁੱਤਾਂ ਤੋਂ ਪਿਆਰਾ ਖਾਲਸਾ, ਕਿਵੇਂ ਛੱਡ ਜਾਂ ਮੁਸੀਬਤਾਂ ਚ ਪਾ ਕੇ ਪੁੱਤਾਂ ਤੋਂ ਪਿਆਰਾ ਖਾਲਸਾ। ਜਾਨ ਤੋਂ ਵੀ ਜ਼ਿਆਦਾ ਜਿਹਨੂੰ ਕੀਤਾ ਹੈ ਪਿਆਰ ਮੈਂ, ਜਿਹਦੇ ਉੱਤੋਂ ਵਾਰ ਦਿੱਤੇ ਅਜੀਤ ਤੇ ਜੁਝਾਰ ਮੈਂ। ਜਾਨ ਤੋਂ ਵੀ ਜ਼ਿਆਦਾ ਜਿਹਨੂੰ ਕੀਤਾ ਹੈ ਪਿਆਰ ਮੈਂ, ਜਿਹਦੇ ਉੱਤੋਂ ਵਾਰ ਦਿੱਤੇ ਅਜੀਤ ਤੇ ਜੁਝਾਰ ਮੈਂ। ਮੇਰਾ ਪੰਥ ਪਿਆਰਾ, ਦੀਨ ਦੁਨੀ ਦਾ ਸਹਾਰਾ, ਕਦੇ ਤੁਰਿਆ ਨੀ ਸੀਸ ਝੁਕਾ ਕੇ ਪੁੱਤਾਂ ਤੋਂ ਪਿਆਰਾ ਖਾਲਸਾ, ਕਿਵੇਂ ਛੱਡ ਜਾਂ ਮੁਸੀਬਤਾਂ ਚ ਪਾ ਕੇ ਪੁੱਤਾਂ ਤੋਂ ਪਿਆਰਾ ਖਾਲਸਾ, ਕਿਵੇਂ ਛੱਡ ਜਾਂ ਮੁਸੀਬਤਾਂ ਚ ਪਾ ਕੇ ਪੁੱਤਾਂ ਤੋਂ ਪਿਆਰਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ਾਨਦਾਰ।
ਮੰਤਰੀ ਸਾਹਿਬ, ਤੁਹਾਡੇ ਅੱਖਾਂ 'ਚ ਵੀ ਆਂਸੂ ਆਏ ਨੇ।
ਨਹੀਂ ਨਹੀਂ, ਬਸ ਇਹ ਨਹੀਂ ਨਹੀਂ, ਬਹੁਤ ਇਹ ਦੇਖੋ ਜੋ ਸਾਡਾ ਇਤਿਹਾਸ ਹੈ, ਹੈ ਨਾ, ਤੇ ਇਹ ਦਿਨ ਸ਼ੁਰੂ ਹੋ ਗਏ ਨੇ ਕਿਉਂਕਿ ਮੈਂ ਉਸ ਧਰਤੀ ਤੋਂ ਆਉਂਦਾ ਜਿੱਥੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀ, ਤੇ ਆਉਣ ਵਾਲੇ ਜਿਹੜਾ ਸਿੱਖ ਇਤਿਹਾਸ ਆਉਣ ਵਾਲੇ ਕੁਝ ਦਿਨਾਂ 'ਚ ਉਹ ਬਹੁਤ ਹੀ ਗਮਗੀਨ ਤੇ ਕਿਸ ਤਰੀਕੇ ਨਾਲ, ਯਾਨੀ ਉਹਦਾ ਕੋਈ ਇਦਾਂ ਦੀ ਸ਼ਹਾਦਤ ਦੀ ਕਿਤੇ ਕੋਈ ਹੋਰ ਮਿਸਾਲ ਨਹੀਂ ਮਿਲਦੀ। ਤੇ ਹਰ ਪਲ ਨਮਨ ਹੈ, ਹਰ ਪਲ ਨਮਨ ਹੈ ਇਦਾਂ ਦੇ ਇਸ ਧਰਤੀ ਨੂੰ ਜਿੱਥੇ ਆਪਾਂ ਬੈਠੇ ਆ। ਇਹ ਧਰਤੀ ਚਮਕੌਰ ਸਾਹਿਬ ਦੀ ਧਰਤੀ, ਸਰਸਾ ਦੀ ਧਰਤੀ, ਉਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਮੇਰੇ ਹਲਕੇ 'ਚ ਹੈ ਤੇ ਹੁਣ ਉਹ ਦਿਨ ਆਊਗਾ 20 ਕੀ ਤਰੀਕ ਨੂੰ ਫਿਰ ਸਫਰੇ ਸ਼ਹਾਦਤ। ਕਿਵੇਂ ਹੁਣ ਵੀ ਆਪਾਂ ਮੱਥਾ ਟੇਕ ਕੇ ਆਏ ਹਾਂ, ਹਜੇ ਤਾਂ 8, 9, 10 ਦਸੰਬਰ ਹੀ ਹੈ, ਹਜੇ ਅੱਜ ਇੱਕ ਜਿਹੜਾ ਸੰਗਰਾਂਦ ਹੈ ਤੇ ਹਜੇ ਤਾਂ ਸ਼ੁਰੂਆਤ, ਹਜੇ ਇੰਨੀ ਠੰਡ ਸੀ ਉੱਥੇ। ਤੇ ਉਹ ਇਹ ਜਿਹੜਾ ਇਤਿਹਾਸ ਹੈ, ਇਹ ਹਰ ਪਲ ਇਸ ਇਤਿਹਾਸ ਨੂੰ ਹਰ ਪਲ ਨਮਨ, ਹਰ ਪਲ ਨਮਨ।
ਕੁੜੀ ਦੀ ਮਦਦ ਲਈ ਵੀ ਕੋਈ ਯਤਨ ਕਰਨਗੇ?
ਹਾਂਜੀ, ਬਿਲਕੁਲ ਜੀ, ਬੱਚੀ ਆਪਣੇ ਬਹੁਤ ਟੈਲੈਂਟਡ ਬੱਚੀ ਹੈ ਤੇ ਇਸ ਦਾ ਗੀਤ ਵੀ ਆ ਰਿਹਾ ਤੇ ਆਪਣੇ ਆਪ ਨੂੰ ਮੇਰੀ ਆਪ ਸਭ ਦੇ ਰਾਹੀਂ ਵੀ ਤੁਸੀਂ ਇਸ ਬੱਚੀ ਨੂੰ ਪ੍ਰਮੋਟ ਕਰੋ ਤੇ ਗੁਰੂ ਸਾਹਿਬ ਖੂਬ ਕਿਰਪਾ ਕਰਨ। ਧੰਨਵਾਦ, thank you.
Fatehgarh Sahib ਤੋਂ ਦੀਪਕ ਸੂਦ ਦੀ ਰਿਪੋਰਟ।
ਅੱਗੇ ਵਧਦੇ ਹਾਂ, ਉਧਰ ਸਿੱਖ ਧਰਮ ਦੇ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉੱਤੇ ਕਤਲ ਅਤੇ ਬਲਾਤਕਾਰ ਦਾ ਮਾਮਲਾ ਦਰਜ ਹੋਣ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਢੱਡਰੀਆਂ ਵਾਲੇ ਨੇ ਆਪਣਾ ਪੱਖ ਰੱਖਿਆ। ਉਹਨਾਂ ਕਿਹਾ ਕਿ ਬੇਸ਼ੱਕ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਉਹਨਾਂ ਦੇ ਉੱਤੇ ਮਾਮਲਾ ਦਰਜ ਹੋਇਆ, ਪਰ ਜਾਂਚ ਤੋਂ ਬਾਅਦ ਉਹਨਾਂ ਦੇ ਉੱਤੇ ਲੱਗੇ ਦੋਸ਼ ਬਿਲਕੁਲ ਝੂਠੇ ਸਾਬਤ ਹੋਣਗੇ। ਉਹਨਾਂ ਕਿਹਾ ਕਿ 13 ਸਾਲ ਪਹਿਲਾਂ ਗੁਰਦੁਆਰਾ ਪਰਮੇਸ਼ਵਰ ਦੁਆਰ ਦੇ ਗੇਟ ਅੱਗੇ ਲੜਕੀ ਵੱਲੋਂ ਖੁਦਕੁਸ਼ੀ ਕੀਤੀ ਗਈ ਸੀ ਅਤੇ ਜਾਂਚ ਤੋਂ ਬਾਅਦ ਕੇਸ ਬਿਲਕੁਲ ਬੰਦ ਹੋ ਗਿਆ ਸੀ ਅਤੇ ਉਸ ਸਮੇਂ ਪਰਿਵਾਰ ਨੇ ਕਿਹਾ ਸੀ ਕਿ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਵਾਉਣੀ, ਪਰ ਹੁਣ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚ ਗਏ ਨੇ, ਜਿਸ ਦੇ ਉੱਤੇ ਅਦਾਲਤ ਨੇ ਕਿਹਾ ਕਿ FIR ਦਰਜ ਕਰਕੇ ਮਾਮਲੇ ਦੀ ਜਾਂਚ ਕੀਤੀ ਜਾਵੇ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਣ ਪਰਚਾ ਦਰਜ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਸਾਰੇ ਮਾਮਲੇ ਦੀ ਜਾਂਚ ਕਰੇਗਾ ਅਤੇ ਬੇਸ਼ੱਕ ਪੁਲਿਸ ਗੁਰਦੁਆਰਾ ਸਾਹਿਬ ਆ ਕੇ ਜਾਂਚ ਕਰੇ ਤੇ ਇਸ ਮਾਮਲੇ ਸੰਬੰਧੀ ਜਿੱਥੇ ਵੀ ਮੈਨੂੰ ਬੁਲਾਇਆ ਜਾਵੇਗਾ, ਮੈਂ ਜ਼ਰੂਰ ਪਹੁੰਚਾਂਗਾ ਅਤੇ ਜਾਂਚ ਦੇ ਵਿੱਚ ਗੁਰਦੁਆਰਾ ਪਰਮੇਸ਼ਵਰ ਦਵਾਰ ਦਾ ਸਮੂਹ ਜਥਾ ਵੀ ਸਹਿਯੋਗ ਦੇਵੇਗਾ।
ਇੱਕ ਨਿਊਜ਼ ਸਾਰੇ ਪਾਸੇ ਚੱਲ ਰਹੀ ਹੈ ਕਿ ਭਾਈ ਰਣਜੀਤ ਸਿੰਘ ਉੱਤੇ ਰੇਪ ਦਾ, ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਇਹ ਨਿਊਜ਼ ਹੈ ਹੀ ਇਦਾਂ ਦੀ ਹੈ, ਸਭ ਨੂੰ ਹੈਰਾਨ ਕਰਦੀ। ਮੈਨੂੰ ਵਿਰੋਧ ਕਰਨ ਵਾਲੇ ਖੁਸ਼ ਹੁੰਦੇ ਨੇ, ਪਿਆਰ ਕਰਨ ਵਾਲਿਆਂ ਦਾ ਕਿਤੇ ਨਾ ਕਿਤੇ ਦਿਲ ਦੁਖ, ਹੈਰਾਨ ਵੀ ਹੁੰਦੇ ਨੇ ਤੇ ਮੈਂ ਖੁਦ ਵੀ ਬਹੁਤ ਹੈਰਾਨ ਹੋਇਆ। ਇਸ ਤਰ੍ਹਾਂ ਦਾ ਮਾਮਲਾ, ਇਸ ਤਰ੍ਹਾਂ ਦਾ ਇਲਜ਼ਾਮ ਜਿਹੜਾ ਉਹ ਮੇਰੇ ਤੇ ਲੱਗਿਆ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਹਾਂ, ਇਹਨੂੰ ਟਾਈਮ ਲੱਗ ਸਕਦਾ ਹੈ, ਕੁਝ ਦਿਨ, ਕੁਝ ਮਹੀਨੇ ਲੱਗ ਸਕਦੇ ਨੇ, ਪਰ ਇਹ ਕਲੀਅਰ ਹੋ ਜਾਏਗਾ ਵੀ ਇਹ ਇਲਜ਼ਾਮ ਹੈ। ਮੇਰੀ ਅੱਜ ਦੀ ਵੀਡੀਓ ਤੁਸੀਂ ਸਾਂਭ ਕੇ ਰੱਖਿਓ।
ਅੱਗੇ ਵਧਦੇ ਹਾਂ, ਉਧਰ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਾਰਲੀਨਾ ਵੱਲੋਂ ਬਿਜ਼ਨਸ ਬਲਾਸਟਰ ਸੀਨੀਅਰ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਇਹ ਪ੍ਰੋਗਰਾਮ ਯੂਨੀਵਰਸਿਟੀਆਂ ਅਤੇ ITIs ਦੇ ਵਿਦਿਆਰਥੀਆਂ ਨੂੰ ਵਪਾਰ ਦੇ ਖੇਤਰ ਦੇ ਵਿੱਚ ਤਰੱਕੀ ਕਰਨ ਦੇ ਲਈ ਇੱਕ ਪਲੇਟਫਾਰਮ ਪ੍ਰਦਾਨ ਕਰੇਗਾ। ਉੱਥੇ ਹੀ ਮੁੱਖ ਮੰਤਰੀ ਆਤਿਸ਼ੀ ਮਾਰਲੀਨਾ ਨੇ ਆਖਿਆ ਕਿ ਬਿਜ਼ਨਸ ਬਲਾਸਟਰ ਸੀਨੀਅਰਜ਼ ਪ੍ਰੋਗਰਾਮ ਦੀ ਸ਼ੁਰੂਆਤ ਦੇ ਨਾਲ ਮੈਨੂੰ ਭਰੋਸਾ ਹੈ ਕਿ ਵੱਖ-ਵੱਖ ਯੂਨੀਵਰਸਿਟੀਆਂ ਅਤੇ ITI ਦੇ ਵਿਦਿਆਰਥੀ ਵੀ ਦੇਸ਼ ਦੇ ਲਈ ਨੌਕਰੀਆਂ ਦੇ ਨਿਰਮਾਤਾ ਬਣ ਜਾਣਗੇ।
And आज यहाँ पे इस बिजनेस ब्लास्टर्स प्रोग्राम सीनियर की शुरुआत के साथ मुझे इस बात पे भी भरोसा है कि आप में से भी लोग जो हमारे स्टूडेंट्स हैं, जो दिल्ली की अलग अलग यूनिवर्सिटी से आए हैं, आईटीआई से आए हैं, आप लोग भी हमारे देश के लिए जॉब क्रिएटर्स बनेंगे। सेकंड, जो मुझे सबसे इंटरेस्टिंग चीज़ जो बिजनेस ब्लास्टर्स के हमने स्कूल स्टूडेंट्स के साथ इंटरैक्ट किया, जो मुझे सबसे हार्ट वार्मिंग इस पूरे एक्सपीरियंस में लगता है, वो है इन स्टूडेंट्स का कॉन्फिडेंस। जो डर हमारे मन में हमारे मम्मी, हमारे पापा, हमारे चाचा जी, हमारे मौसी जी, हमारे पड़ोस के अंकल जो बचपन से पैदा करते आए हैं, बिजनेस ब्लास्टर्स के माध्यम से जब इन्होंने स्टार्टअप्स शुरू किए, इनमें वो डर खत्म हो गया है। इनमें एक रिस्क टेकिंग एबिलिटी आ गई है कि अब इन्हें लगता है कि हमारा एक स्टार्टअप नहीं शुरू हुआ तो हम दूसरा कर लेंगे, दूसरा नहीं चला तो हम तीसरा कर लेंगे। जो एक डर और डिपेंडेंस हमारी रहती है एग्जाम क्लियर करने पे, इंटरव्यू क्लियर करने पे, कोई हमें मौका देगा कि नहीं देगा, ये डर इन यंग एंटरप्रेन्योर्स में ख़त्म हो गया है। तो अब अपनी ज़िंदगी को आगे बढ़ाने के लिए, इस देश की इकोनॉमी को आगे बढ़ाने के लिए, अपनी फैमिली को आगे बढ़ाने के लिए ये किसी पे डिपेंडेंट नहीं है। इनमें इतना कॉन्फिडेंस है कि ये खुद कर सकते हैं। They can make their own way in life and they can also take their family and their country forward. ये इनमें अब ये कॉन्फिडेंस है। एंड कुछ इनकी एंटरप्रेन्योर्स की स्टोरीज इतनी इंटरेस्टिंग हैं। मैंने I think few months back I was interacting with some of these young Business Blasters के जो स्टूडेंट्स हैं, तो ये मैंने इनको अपने ऑफिस में बुलाया हुआ था। सो I think 11th और 12th standard के स्टूडेंट्स थे and I asked few of them कि आपका क्या बिजनेस है, आपका क्या स्टार्टअप है। One of the students who was in class 12, he said कि मैम, एक लॉजिस्टिक्स का हमने काम शुरू किया है, तो हम कुरियर सर्विस है, हम यहाँ से सामान पिकअप करते हैं, यहाँ ड्रॉप करते हैं। उससे बातचीत करते करते ये पता चला कि वो लड़का आशीष जो क्लास 12 में पढ़ रहा है, वो 50 लोगों को नौकरी देता है, 50 लोगों की कंपनी चलाता है। All this before he has even taken his class 12 board exams. एक और interesting story, I forget what the startup was. तो जो बिजनेस ब्लास्टर्स प्रोग्राम है स्कूल्स में, उसमें स्टूडेंट्स पिच करते हैं अपने startups. They start with a small amount of seed money, very small amount of seed money actually, 2000 rupees per student. वो चाहे तो ग्रुप्स फॉर्म कर लेते हैं एंड जो टॉप 100 या टॉप 150 टीम्स हैं, उनको इन्वेस्टर्स को भी पिच करने का मौका मिलता है। सो ऐसे ही एक इन्वेस्टमेंट पिच देश के काफ़ी बड़े बिजनेसमैन के सामने हमारी एक स्टार्टअप की चल रही थी और उस कंपनी के सीईओ, जो खुद एक एंटरप्रेन्योर हैं, उन्होंने हमारी टीम से पूछा कि अगर मैं तुम्हें दो चीज़ें ऑफर करूं, मनी या मेंटरशिप, तुम उसमें से क्या लोगे? और जो हमारी 12th standard की स्टूडेंट्स थी, उसने पूरे कॉन्फिडेंस के साथ बोला, सर देखिए, 3 महीने पहले जब हमने स्टार्टअप शुरू किया था, आप हमें ऑफर करते ही तो मैं मेंटरशिप लेती। कहते, लेकिन अब हमने 3-4 महीने में बिजनेस करके देख लिया है, तो आप पैसे ही दे दो सर। एंड उन बिजनेसमैन से not only did they get money, they have now registered a private limited company and are taking their business forward based on the investment they got.
ਅੱਗੇ ਵਧਦੇ ਹਾਂ, ਉਧਰ ਜੀਰਾ ਪੁਲਿਸ ਵੱਲੋਂ ਇੱਕ ਨਕਲੀ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ। ਸੋ ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਤੇ ਇਸੇ ਕੜੀ ਦੇ ਤਹਿਤ ਫਿਰੋਜ਼ਪੁਰ ਦੀ ਜੀਰਾ ਪੁਲਿਸ ਵੱਲੋਂ ਇੱਕ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਨੂੰ ਧੌਂਸ ਦਿਖਾ ਰਹੇ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਐਸਐਚਓ ਵੱਲੋਂ ਦੱਸਿਆ ਗਿਆ ਕਿ ਆਰੋਪੀ ਨੇ ਇੱਕ ਵਿਅਕਤੀ ਦਾ ਮੋਬਾਈਲ ਫੋਨ ਖੋਹਿਆ ਸੀ ਤੇ ਉਸ ਨੂੰ ਪੁਲਿਸ ਮੁਲਾਜ਼ਮ ਦੀ ਧੌਂਸ ਦਿਖਾ ਕੇ ਉਸ ਨੂੰ ਥਾਣੇ ਆ ਕੇ ਇਹ ਮੋਬਾਈਲ ਫੋਨ ਲੈ ਕੇ ਜਾਣ ਦੇ ਲਈ ਕਿਹਾ। ਸੋ ਇਸ ਮਾਮਲੇ ਦੇ ਵਿੱਚ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਮਾਮਲੇ ਦੀ ਹੋਰ ਵੀ ਜਾਂਚ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ। ਨਾਲ ਹੀ ਐਸਐਚਓ ਦਾ ਕਹਿਣਾ ਹੈ ਕਿ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਇਹ ਵਿਅਕਤੀ ਜਾਲੀ ਪੁਲਿਸ ਮੁਲਾਜ਼ਮ ਸਾਬਤ ਹੋਇਆ, ਜਿਸ ਨੇ ਗੱਡੀ ਉੱਪਰ ਨੀਲੀ ਤੇ ਲਾਲ ਬੱਤੀ ਵੀ ਲਗਾਈ ਹੋਈ ਸੀ ਤੇ ਇੱਕ ਆਰਮੀ ਦਾ ਕਾਰਡ ਵੀ ਇਸ ਆਰੋਪੀ ਦੇ ਕੋਲੋਂ ਬਰਾਮਦ ਕੀਤਾ ਗਿਆ। ਸੋ ਇਸ ਮੌਕੇ ਐਸਐਚਓ ਨੇ ਕਿਹਾ ਕਿ ਇਸ ਮਾਮਲੇ ਦੀ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਸੋਮੀਆ ਮਿਸ਼ਰਾ ਜੀ ਫਿਰੋਜ਼ਪੁਰ, ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜੇ ਗੰਦੇ ਅਨਸਰ ਆ, ਉਹਨਾਂ ਦੀ ਜਿਹੜੀ ਚੈਕਿੰਗ ਕੀਤੀ ਜਾਂਦੀ ਨਾਕੇ ਲਾ ਕੇ। ਇਸੇ ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰਕੇ ਪੱਟੀ ਦਾ ਰਹਿਣ ਵਾਲਾ ਸੀ। ਉਹਨਾਂ ਨੇ ਦੱਸਿਆ ਕਿ ਕੋਈ ਮੁਲਾਜ਼ਮ ਜਿਹੜਾ ਕਿ ਉਹ ਕਹਿੰਦਾ ਕਿ ਮੈਂ ਆਪਣੇ ਆਪ ਨੂੰ ਸੀਆਈਏ ਲੱਗਾ। ਉਹਨੇ ਜਿਹੜੀ ਚੈਕਿੰਗ ਕਰਕੇ ਉਹਦੇ ਕੋਲ ਇੱਕ ਰੈਡਮੀ ਦਾ ਮੋਬਾਈਲ ਜਿਹੜਾ ਉਹਦੇ ਕੋਲ ਮਤਲਬ ਲੈ ਲਿਆ ਤੇ ਲੈ ਕੇ ਉਹ ਕਹਿੰਦਾ ਕਿ ਤੁਸੀਂ ਇਹਨੂੰ ਥਾਣਿਓਂ ਆ ਕੇ ਲੈ ਜਾਓ ਕਿ ਮੈਂ ਸੀਆਈਏ ਮਹਿਣਾ ਵਗੈਰਾ ਲੱਗਾ। ਉਹਦੇ ਕੋਲ ਇੱਕ ਆਰਮੀ ਦਾ ਜਿਹੜਾ ਕਿ ਕਾਰਡ ਵੀ ਜਿਹੜਾ ਮਿਲਿਆ, ਜਿਹੜਾ ਕਿ ਜਦੋਂ ਉਹਦੇ ਤੋਂ ਪੁੱਛਗਿੱਛ ਦੇ ਦਰਮਿਆਨ ਹਤਿੰਦਰ ਸਿੰਘ ਸਨ of Hardeep Singh ਪਟਿਆਲੇ ਦਾ ਰਹਿਣ ਵਾਲਾ ਸੀ, ਜਿਹਦੀ ਕਿ ਇੱਕ ਗੱਡੀ ਮਿਲੀ, ਉਹ PB 11 DH 2574 ਗੱਡੀ ਸੀ, ਜਿਹਦੇ ਵਿੱਚ ਕਿ ਉਹਨੇ ਉਹ ਗੱਡੀ ਦੇ ਵਿੱਚ ਹੂਟਰ ਲੱਗਾ ਸੀ।
ਹੂਟਰ ਲੱਗਾ ਤੇ ਵਿੱਚ ਨੀਲੀ ਲਾਈਟ ਜਿਹੜੀ ਇੱਕ ਉਹ ਪੁਲਿਸ ਦੀ ਜਿਹੜੀ ਹੁੰਦੀ ਆ, ਅੰਦਰ ਬਾਹਰ ਸ਼ੀਸ਼ੇ 'ਚ ਲੱਗੀ ਹੁੰਦੀ ਹੈ, ਇੱਕ ਉਹ ਪਾਈ ਗਈ ਨਾਲ ਜਦੋਂ ਸਰਚ ਦੇ ਦਰਮਿਆਨ। ਤੇ ਉਹਦੇ ਵਿੱਚ ਜਿਹੜੇ ਕਿ ਮੇਰੇ ASI Satpal ਜੀ, ਉਹਨੇ ਬੜੀ ਸੂਝ-ਬੂਝ ਦੇ ਨਾਲ ਪੂਰੀ ਜਿਹੜੀ ਕਿ ਮਿਹਨਤ ਦੇ ਲੱਗਣ ਦੇ ਨਾਲ ਜਦੋਂ ਅਸੀਂ ਪੁੱਛਗਿੱਛ ਕੀਤੀ ਤੇ ਉਹ ਜਿਹੜਾ ਆਪਣੇ ਆਪ ਨੂੰ ਜਿਹੜਾ ਮੁਲਾਜ਼ਮ ਦੱਸਦਾ ਸੀ, ਉਹ ਜਾਅਲੀ ਮੁਲਾਜ਼ਮ ਸੀ।
ਅੱਗੇ ਵਧਦੇ ਹਾਂ, ਉਧਰ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਤੋਂ ਇੱਕ ਮੰਦਭਾਗੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ, ਜਿੱਥੇ ਜਵਾਈ ਨੇ ਭਰਾ ਦੇ ਨਾਲ ਮਿਲ ਕੇ ਆਪਣੀ ਹੀ ਸੱਸ ਦਾ ਕਤਲ ਕਰ ਦਿੱਤਾ ਹੈ। ਸੋ ਪੁਲਿਸ ਨੇ ਮਹਿਲਾ ਦੀ ਹੋਈ ਮੌਤ ਨੂੰ ਲੈ ਕੇ ਦੋ ਵਿਅਕਤੀਆਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ ਅਤੇ ਥਾਣਾ ਮੁਖੀ ਇੰਸਪੈਕਟਰ ਅਰਸ਼ਦੀਪ ਸ਼ਰਮਾ ਨੇ ਆਖਿਆ ਕਿ ਲక్ష్ਮੀ ਸ਼ਰਮਾ ਨੇ ਬਿਆਨ ਕੀਤਾ ਕਿ ਮੇਰੀ ਮਾਤਾ ਬਿੱਟੂ ਦੇਵੀ ਦੀ ਮੌਤ ਤੋਂ ਬਾਅਦ ਉਸ ਨੂੰ ਸ਼ੱਕ ਹੈ ਕਿ ਇਹ ਕਤਲ ਕੀਤਾ ਗਿਆ, ਜਿਸ ਦੇ ਉੱਤੇ ਪੜਤਾਲ ਕਰਨ ਤੋਂ ਬਾਅਦ ਵਿਕਾਸ ਸ਼ਰਮਾ ਅਤੇ ਉਸਦੇ ਛੋਟੇ ਭਰਾ ਵਿਸ਼ਨੂੰ ਸ਼ਰਮਾ ਨੂੰ ਕਾਬੂ ਕਰ ਲਿਆ ਗਿਆ। ਉੱਥੇ ਹੀ ਵਿਕਾਸ ਸ਼ਰਮਾ ਮ੍ਰਿਤਕਾ ਦਾ ਰਿਸ਼ਤੇਦਾਰ ਦੇ ਵਿੱਚ ਜਵਾਈ ਲੱਗਦਾ ਹੈ ਅਤੇ ਉਸਦਾ ਭਰਾ ਵਿਸ਼ਨੂੰ ਇੱਕ ਦਿਨ ਪਹਿਲਾਂ ਹੀ ਜੇਲ੍ਹ ਚੋਂ ਬਾਹਰ ਆਇਆ ਸੀ ਤੇ ਇਹ ਦੋਨੋਂ ਭਰਾ ਨਸ਼ਾ ਕਰਨ ਦੇ ਆਦੀ ਵੀ ਦੱਸੇ ਜਾ ਰਹੇ ਨੇ ਅਤੇ ਮ੍ਰਿਤਕਾ ਤੋਂ ਇਹ ਵਿਅਕਤੀ ਪੈਸੇ ਮੰਗਣ ਗਏ ਸਨ ਤੇ ਇਸੇ ਦੌਰਾਨ ਇਹਨਾਂ ਦੀ ਉਕਤ ਮਹਿਲਾ ਦੇ ਨਾਲ ਬਹਿਸਬਾਜ਼ੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਆਰੋਪੀਆਂ ਨੇ ਮ੍ਰਿਤਕਾ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਸੋ ਪੁਲਿਸ ਵੱਲੋਂ ਦੋਨਾਂ ਨੂੰ ਕਾਬੂ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਜੀ 23/10 ਨੂੰ ਇੱਕ ਲੇਡੀਜ਼ ਹੈ ਬਿੱਟੂ ਦੇਵੀ, ਇਹਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੂੰ 24/10 ਨੂੰ ਇੰਟੀਮੇਸ਼ਨ ਮਿਲੀ ਸੀਗੀ ਤੇ 25/10 ਨੂੰ ਅਸੀਂ ਇਹਨਾਂ ਦੀ ਫੈਮਿਲੀ ਦੇ ਬਿਆਨ ਤੇ 194 BNSS, ਜਿਹਨੂੰ ਪਹਿਲਾਂ 174 ਦੀ ਕਾਰਵਾਈ ਸਿਰਫ ਪੋਸਟਮਾਰਟਮ ਦੀ ਕਾਰਵਾਈ ਕਹਿੰਦੇ ਆ, ਉਹ ਕੀਤੀ ਸੀ। ਉਦੋਂ ਕੋਈ ਐਸੀ ਫੈਮਿਲੀ ਵੱਲੋਂ ਗੱਲ ਨਹੀਂ ਲਿਖਾਈ ਗਈ ਸੀ, ਪਰ ਕੁਝ ਦਿਨ ਪਹਿਲਾਂ ਸਾਡੇ ਕੋਲ ਕੁੜੀ ਜਿਹੜੀ ਇਹਦੀ ਕੁੜੀ ਹੈ, ਜਿਹੜੀ ਮ੍ਰਿਤਕ ਹੈ ਬਿੱਟੂ ਦੇਵੀ ਦੀ, ਉਹਦੀ ਬੇਟੀ ਲਕਸ਼ਮੀ ਨੇ ਆ ਕੇ ਦੱਸਿਆ ਵੀ ਉਹਨੂੰ ਡਾਊਟ ਹੈ ਵੀ ਇਹ ਜਿਹੜੀ ਮੇਰੀ ਮਾਂ ਦੀ ਡੈਥ ਹੋਈ ਹੈ, ਇਹ ਹੱਤਿਆ ਹੋਈ ਹੈ, ਜਿਸ ਨੂੰ ਅਸੀਂ ਵੈਰੀਫਾਈ ਕੀਤਾ ਤੇ ਅਸੀਂ ਇਹਦੇ 'ਚ ਵਿਕਾਸ ਸ਼ਰਮਾ ਤੇ ਵਿਸ਼ਨੂੰ ਸ਼ਰਮਾ, ਜਿਹਦੇ 'ਚ ਵਿਕਾਸ ਸ਼ਰਮਾ ਬਿੱਟੂ ਦੇਵੀ ਦਾ ਜਵਾਈ ਹੈ, ਯਾਨੀ ਕਿ ਸਾਡੀ ਜਿਹੜੀ ਕੰਪਲੇਂਟੈਂਟ ਹੈ ਲਕਸ਼ਮੀ, ਉਹਦਾ ਹਸਬੈਂਡ ਹੈ, ਇਹ ਉਹਦੇ ਵੱਲੋਂ ਕੀਤੀ ਗਈ ਹੈ। ਤੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਹੈ ਕਿ ਵਿਕਾਸ ਤੇ ਵਿਸ਼ਨੂੰ ਇਨਸੀਡੈਂਟ ਤੋਂ ਇੱਕ ਦਿਨ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਸੀ ਤੇ ਵਿਕਾਸ ਤੇ ਵਿਸ਼ਨੂੰ ਆਪਦੀ ਸੱਸ ਕੋਲ, ਬਿੱਟੂ ਦੇਵੀ ਕੋਲ ਪੈਸੇ ਲੈਣ ਗਏ ਸੀ, ਜੋ ਘਰੇ ਇਕੱਲੀ ਸੀਗੀ। ਤਾਂ ਇਸ ਦੌਰਾਨ ਪੈਸੇ ਮੰਗਦੇ ਉਹਨੇ ਮਨਾ ਕਰਤਾ ਕਿਉਂਕਿ ਨਸ਼ਾ ਕਰਨ ਦੇ ਆਦੀ ਸੀਗੇ। ਉਸ ਤੋਂ ਬਾਅਦ ਇਹਨਾਂ ਦੀ ਬਹਿਸ ਹੋ ਗਈ, ਇਹਨਾਂ ਨੂੰ ਚੁੰਨੀ ਨਾਲ ਗਲ ਘੁੱਟਿਆ, ਸਟ੍ਰੈਂਗੂਲੇਸ਼ਨ ਕੀਤੀ ਤੇ ਉਸ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਗਏ। ਤੇ ਅੱਜ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਹੁਣ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ।
ਕੋਈ ਇਹਨਾਂ ਕੋਲੋਂ ਕੋਈ ਰਿਕਵਰੀ ਵਗੈਰਾ ਵੀ?
ਇਹ ਜੀ ਚੁੰਨੀ ਕਰਕੇ, ਚੁੰਨੀ ਨਾਲ ਗਲਾ ਘੋਟਿਆ ਤੇ ਉਹ ਰਿਕਵਰੀ ਤਫਤੀਸ਼ ਚੱਲ ਰਹੀ ਹੈ, ਉਹ ਕਰਾਂਗੇ।
ਸਰ, ਵਜ੍ਹਾ ਕੀ ਰਹੀ ਮਰਡਰ ਕਰਨ ਦੀ?
ਵਜ੍ਹਾ ਜੀ ਜਿਹੜੇ ਵਿਕਾਸ ਤੇ ਵਿਸ਼ਨੂੰ ਹੈ, ਇਹ ਕ੍ਰਿਮੀਨਲ ਬੈਕਗ੍ਰਾਉਂਡ ਤੇ। ਇਸ ਵਿਸ਼ਨੂੰ ਦੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ ਤੇ ਵਿਕਾਸ ਜਿਹੜਾ ਹੈ ਇਹ ਨਸ਼ਾ ਕਰਦੇ ਆ ਦੋਨੇ ਭਰਾ, ਤੇ ਨਸ਼ੇ ਦੇ ਲਈ ਇਹਨਾਂ ਨੂੰ ਪੈਸੇ ਦੀ ਲੋੜ ਸੀਗੀ ਤੇ ਜੋ ਉਹ ਪੈਸਾ ਲੈਣ ਲਈ ਆਪਣੀ ਬਿੱਟੂ ਦੇਵੀ ਸੱਸ ਕੋਲ ਪਹਿਲਾਂ ਵੀ ਜਾਂਦੇ ਸੀਗੇ ਤੇ 23/10 ਨੂੰ ਵੀ ਗਏ ਹੋਣੇ ਆ। ਜਦੋਂ ਉੱਥੇ ਬਿੱਟੂ ਦੇਵੀ ਨੇ ਇਹਨਾਂ ਨੂੰ ਪੈਸਾ ਦੇਣ ਤੋਂ ਮਨਾ ਕਰਤਾ ਤੇ ਉਸ ਦੌਰਾਨ ਇਹਨਾਂ ਦੀ ਉਹਨਾਂ ਨਾਲ ਬਹਿਸ ਹੋਈ ਤੇ ਇਹਨਾਂ ਨੇ ਉਹਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਤੇ ਸਟਰੈਂਗੂਲੇਟ ਕਰ ਚੁੰਨੀ ਨਾਲ ਗਲਾ ਘੋਟਤਾ। ਉਸ ਤੋਂ ਬਾਅਦ ਸਟੋਰ 'ਚ ਬੋਡੀ ਰੱਖਤੀ ਤੇ ਉਸ ਤੋਂ ਬਾਅਦ ਉੱਥੋਂ ਚਲੇ ਗਏ।
ਸਰ, ਕਿੱਦਾਂ ਟਰੇਸ ਕਿੱਦਾਂ ਹੋਇਆ ਬੰਦੇ ਜੀ?
ਕਿਵੇਂ ਜੀ?
ਟਰੇਸ ਕਿੱਦਾਂ ਹੋਇਆ ਜੀ?
ਟਰੇਸ ਜੀ ਸਾਡੇ ਕੋਲ ਆ ਕੁੜੀ ਨੇ ਦੋ ਤਿੰਨ ਦਿਨ ਪਹਿਲਾਂ, ਜਿਸ ਦਿਨ ਅਸੀਂ FIR register ਕੀਤੀ ਹੈ 7/12 ਨੂੰ, ਉਦੋਂ ਇਹਨੇ ਸਾਨੂੰ ਦੱਸਿਆ ਵੀ ਜਿਹੜਾ ਇਹਦਾ ਹਸਬੈਂਡ ਹੈ ਇਹਨੂੰ ਡਾਊਟ ਹੈ ਵੀ ਉਹਨੇ ਕੀਤਾ ਹੈ, ਜੋ ਅਸੀਂ ਫਿਰ ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਇਸ ਤਰ੍ਹਾਂ ਅਸੀਂ ਇਹਨੂੰ ਟਰੇਸ ਕਰ ਲਿਆ।
ਤੇ ਰਿਮਾਂਡ ਵਗੈਰਾ ਮਿਲ?
ਹੁਣ ਜੱਜ ਸਾਹਿਬ ਕੋਲ 2 ਦਿਨ ਦਾ ਰਿਮਾਂਡ ਲਵਾਂਗੇ, ਐਪਲੀਕੇਸ਼ਨ ਲਾਈ ਹੈ।
ਰਹਿਣ ਵਾਲੇ ਕਿੱਥੇ ਦੇ ਨੇ?
ਇਹ ਰਹਿਣ ਵਾਲੇ ਬੇਸਿਕਲੀ ਵਿਸ਼ਨੂੰ ਤੇ ਵਿਕਾਸ ਸ਼ਰਮਾ ਦੋਨੇ ਨੇਪਾਲ ਦੇ ਨੇ, ਬਟ ਕਾਫੀ ਟਾਈਮ ਤੋਂ ਗੋਬਿੰਦਗੜ੍ਹ ਰਹਿ ਰਹੇ ਆ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।